ਜਲੰਧਰ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਅੱਜ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੇ ਦਫ਼ਤਰ 'ਚ ਜਸ਼ਨ ਮਨਾਇਆ ਜਾ ਰਿਹਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਪਟਿਆਲਾ 'ਚ ਵਰਕਰਾਂ 'ਚ ਖੁਸ਼ੀ ਦਾ ਮਾਹੌਲ ਹੈ। ਜਲੰਧਰ ਦੀ ਸ਼ਾਨਦਾਰ ਜਿੱਤ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ।
ਇਹ ਜਿੱਤ ਸਾਡੇ ਭਗਵੰਤ ਮਾਨ ਜੀ ਤੇ ਸਾਡੀ ਅਰਵਿੰਦ ਕੇਜਰੀਵਾਲ ਦੀ ਛਤਰ ਛਾਇਆ ਦੇ ਵਿੱਚ ਸਾਰੇ ਹੀ ਵਲੰਟੀਅਰਸ ਔਰ ਸਾਰੇ ਹੀ ਅਹੁਦੇਦਾਰਾਂ ਨੇ ਇੰਨਾ ਜ਼ੋਰਦਾਰ ਕੰਮ ਕੀਤਾ ਹੈ, ਜਿਹਦਾ ਕਿ ਤੁਹਾਡੇ ਸਾਹਮਣੇ ਰਿਜ਼ਲਟ ਆਇਆ ਔਰ ਇਹਦਾ ਸਾਰਾ ਸ਼੍ਰੇਅ ਜਿਹੜਾ ਹੈ ਸਾਰੇ ਪਾਰਟੀ ਦੇ ਵਲੰਟੀਅਰਸ ਨੂੰ ਜਾਂਦਾ। ਮੈਂ ਧੰਨਵਾਦ ਕਰਨਾ ਚਾਹੁੰਦਾ ਜਲੰਧਰ ਦੀ ਜਨਤਾ ਦਾ ਵੀ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਜਿਹੜੀ ਅੱਜ ਦੀ ਜਿਹੜੀ ਜਿੱਤ ਅਸੀਂ 37,500 ਵੋਟਾਂ ਨਾਲ ਅਸੀਂ ਜਿੱਤੇ ਹਾਂ, ਉਹਨਾਂ ਨੇ ਜਿਹੜੇ ਪੰਜਾਬ 'ਚ ਕੀਤੇ ਜਾ ਰਹੇ ਕੰਮ ਨੇ, ਵਿਕਾਸ ਦੇ ਕੰਮ ਨੇ, ਉਹਨਾਂ ਨੂੰ ਦੇਖਦੇ ਲੋਕਾਂ ਨੇ, ਜਲੰਧਰ ਦੇ ਸ਼ਹਿਰ ਦੇ ਲੋਕਾਂ ਨੇ ਐਡਾ ਵੱਡਾ ਫਤਵਾ ਦਿੱਤਾ।
ਨੇ ਇਸ ਗੱਲ ਨੂੰ ਪ੍ਰਵਾਨ ਕੀਤਾ ਹੈ ਵੀ ਇਸ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਮਾਨ ਸਰਕਾਰ ਨੇ ਬਹੁਤ ਅੱਛੇ ਕੰਮ ਕੀਤੇ ਨੇ ਤੇ ਜੇ ਇਹ ਇਲੈਕਸ਼ਨ ਵੀ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਜਿਹੜਾ ਰਹਿੰਦਾ ਸਮਾਂ 2.5 ਪੌਣੇ 3 ਸਾਲ ਦਾ ਹੈਗਾ, ਇਹਦੇ ਵਿੱਚ ਜਲੰਧਰ ਵੈਸਟ ਹਲਕੇ ਦੀ ਤਰੱਕੀ ਵੀ ਹੋਏਗੀ। ਦੂਸਰਾ, ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਇਹ ਆ ਗਈ ਹੈਗੀ ਆ ਵੀ ਬਾਕੀ ਆ ਜਿਹੜਾ ਪਿਛਲਾ ਪਾਰਲੀਮੈਂਟ ਚੋਣ ਦਾ ਰਿਜ਼ਲਟ ਆਏ ਨੇ, ਉਹ ਕਿਉਂਕਿ ਕੇਂਦਰ ਨਾਲ ਰਿਲੇਟਡ ਸੀਗੇ, ਪਾਰਲੀਮੈਂਟ ਦੀ ਚੋਣ ਤੇ ਬਾਈ ਇਲੈਕਸ਼ਨ, ਅਸੈਂਬਲੀ ਦੀਆਂ ਚੋਣਾਂ 'ਚ ਫਰਕ ਹੁੰਦਾ ਹੈ। ਇੱਕ ਗੱਲ ਉਹਨਾਂ ਨੇ ਪ੍ਰੂਵ ਕਰਤੀ ਆ ਲੋਕਾਂ ਨੇ ਵੀ ਆਮ ਆਦਮੀ ਪਾਰਟੀ ਇੱਕ ਅੱਛੇ ਕੰਮ ਕਰਨ ਵਾਲੀ ਸਰਕਾਰ ਹੈ, ਇਮਾਨਦਾਰ ਸਰਕਾਰ ਹੈ ਤੇ ਸਾਨੂੰ ਆਸ ਹੈ ਅਸੀਂ ਰਿਪੀਟ ਕਰਾਂਗੇ। ਵਿਰੋਧੀ ਪਾਰਟੀਆਂ ਦਾ ਇੱਕ ਕੰਮ ਹੈ। ਜਦੋਂ ਅਸੀਂ ਉੱਥੇ ਆਪਣੀ ਅੱਖੀਂ ਦੇਖਿਆ ਵੀ ਉਹ ਲੋਕ ਆਪਣੇ, ਉਹਨਾਂ ਨੇ ਸੈਂਟਰ ਬਣਾਏ ਹੋਏ ਸੀ ਜਿੱਥੋਂ ਸ਼ਰਾਬ, ਪੈਸਾ, ਜੇ ਉਹ ਬਹੁਤ ਕੁਝ ਵੰਡਿਆ ਉਹਨਾਂ ਨੇ, ਲੇਕਿਨ ਇਹਦੇ ਬਾਵਜੂਦ ਵੀ ਪਹਿਲੇ ਰਾਊਂਡ ਤੋਂ ਹੀ ਇਹ ਆਪਣਾ ਇਸ਼ਾਰਾ ਹੋ ਗਿਆ ਸੀਗਾ ਵੀ ਆਮ ਆਦਮੀ ਪਾਰਟੀ ਇਹ ਚੋਣ ਜਿੱਤ ਰਹੀ ਹੈ।
ਬਹੁਤ ਖੁਸ਼ੀ ਦਾ ਮਾਹੌਲ ਹੈ, ਬਹੁਤ ਖੁਸ਼ੀ ਦਾ ਸਮਾਂ ਹੈਗਾ। ਇੱਕ ਬੜੀ ਵੱਡੀ ਜਿੱਤ, ਇੱਕ ਪਹਿਲੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਇੱਕ ਥੋੜ੍ਹੀ ਘੱਟ ਪਰਫਾਰਮੈਂਸ ਤੋਂ ਬਾਅਦ ਇੱਕ ਬੜੀ ਵੱਡੀ ਪਰਫਾਰਮੈਂਸ ਜਿਹੜੀ ਆਮ ਆਦਮੀ ਪਾਰਟੀ ਨੇ ਪ੍ਰਸਤੁਤ ਕੀਤੀ ਹੈਗੀ ਹੈ, ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਜਦਕਿ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਸੀਗਾ। ਸੋ ਬਹੁਤ ਖੁਸ਼ੀ ਦਾ ਸਮਾਂ ਹੈਗਾ ਔਰ ਆਉਣ ਵਾਲੇ ਸਮੇਂ ਵਿੱਚ ਆਮ ਆਦਮੀ ਪਾਰਟੀ ਹੋਰ ਚੜ੍ਹਦੀਆਂ ਕਲਾਵਾਂ ਵਿੱਚ ਜਾਏਗੀ। ਵਾਹਿਗੁਰੂ ਅੱਗੇ ਅਰਦਾਸ ਹੈ ਇਹੋ ਜਿਹੇ ਦਿਨ ਬਾਰ-ਬਾਰ ਆਉਣ ਤੇ ਪੰਜਾਬ ਹੋਰ ਖੁਸ਼ਹਾਲ ਹੋਵੇ, ਤਰੱਕੀਆਂ।